ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Adhyapak ate Bhasha Parchar Parsar Society Haryana ਦੇ ਇਸ ਪਰਿਵਾਰ ਵਿੱਚ ਆਪ ਜੀ ਦਾ ਜੀ ਆਇਆਂ ਨੂੰ ਹੈ। Punjabi ਅਧਿਆਪਕ ਅਤੇ ਭਾਸ਼ਾ ਪ੍ਰਚਾਰ ਪ੍ਰਸਾਰ ਸੁਸਾਇਟੀ ਦੀ ਨਵੀਂ ਕਾਰਜਕਾਰਨੀ ਦੀ ਅੱਜ ਇਹ ਤੀਸਰੀ ਮੀਟਿੰਗ ਜੋ ਕਿ ਜ਼ਿਲ੍ਹਾ ਕੈਥਲ ਵਿਖੇ ਹੋ ਰਹੀ ਹੈ। ਅਲੱਗ-ਅਲੱਗ ਮੁੱਦਿਆਂ ਨੂੰ ਜੋ ਕਿ ਪੰਜਾਬੀ ਭਾਸ਼ਾ ਦੇ ਪ੍ਰਚਾਰ ਅਤੇ ਪ੍ਰਸਾਰ ਦੇ ਲਈ ਉਲੀਕੇ ਗਏ ਸਨ, ਉਹਨਾਂ ਤੇ ਬੜੇ ਗੰਭੀਰਤਾ ਦੇ ਨਾਲ ਚਰਚਾ ਕੀਤੀ ਗਈ ਹੈ। ਅੱਜ ਦੀ ਜਿਹੜੀ ਮੀਟਿੰਗ ਸੀਗੀ, ਇਹਦੇ ਵਿੱਚ ਪੰਜਾਬੀ ਭਾਸ਼ਾ ਦੀ ਜਿਹੜੀ ਆਫੀਸ਼ੀਅਲ ਵੈਬਸਾਈਟ ਹੈ, ਆਫੀਸ਼ੀਅਲ ਜਿਹੜੇ ਫੇਸਬੁੱਕ ਅਕਾਊਂਟਸ ਨੇ, ਇਹ ਸਾਰੇ ਲਾਂਚ ਕੀਤੇ ਗਏ ਹਨ। ਸੋ ਆਓ ਹੁਣ ਪੰਜਾਬੀ ਭਾਸ਼ਾ ਅਧਿਆਪਕ ਅਤੇ ਪ੍ਰਚਾਰ ਪ੍ਰਸਾਰ ਸੁਸਾਇਟੀ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਹਨ, ਸਰਦਾਰ ਇੰਦਰਜੀਤ ਸਿੰਘ ਭੱਟੀ ਜੀ, ਜ਼ਿਲ੍ਹਾ ਉਹਨਾਂ ਨਾਲ ਗੱਲ ਕਰਦੇ, ਸੌਰੀ, ਸੂਬਾ ਪ੍ਰਧਾਨ ਹਨ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਅੱਗੇ ਜਿਹੜੇ ਉਹਨਾਂ ਦੇ ਕੀ ਕੀ ਏਜੰਡੇ ਹਨ ਤੇ ਉਹ ਪੰਜਾਬੀ ਭਾਸ਼ਾ ਦੇ ਲਈ ਅੱਗੇ ਕੀ ਕੀ ਜਿਹੜੀ ਪਲੈਨਿੰਗਾਂ ਨੇ ਉਹ ਕਰ ਰਹੇ ਹਨ। ਸਰ, ਜਿਵੇਂ ਅੱਜ ਜਿਹੜੀ ਇਹ ਮੀਟਿੰਗ ਹੋਈ ਹੈ ਪੰਜਾਬੀ ਭਾਸ਼ਾ ਦੇ ਲਈ, ਜਿਵੇਂ ਕਿ ਆਪਾਂ ਜਾਣਦੇ ਕਿ ਜਦੋਂ ਤੋਂ ਨਵੀਂ ਕਾਰਜਕਾਰਨੀ ਬਣੀ ਹੈ, ਚੋਣ ਹੋਈ ਹੈ, ਉਸ ਤੋਂ ਬਾਅਦ ਤੁਸੀਂ ਕਾਫੀ ਜੋਸ਼ ਤੇ ਜਜ਼ਬੇ ਨਾਲ ਕਾਰਜ ਕਰ ਰਹੇ ਹੋ। ਅੱਗੇ ਕੀ ਪਲੈਨਿੰਗਾਂ ਨੇ, ਜਿਹੜੀਆਂ ਚੁਣੌਤੀਆਂ ਆ ਰਹੀਆਂ ਨੇ ਮਾਂ ਬੋਲੀ ਦੇ ਰਾਹ ਵਿੱਚ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਤੇ ਉਹਨਾਂ ਦੇ ਲਈ ਤੁਸੀਂ ਕੀ ਕੀ ਪਲੈਨਿੰਗ ਕਰ ਰਹੇ ਹੋ? ਜਰਾ ਇੱਕ ਵਾਰ ਸਾਡੇ ਦਰਸ਼ਕਾਂ ਨੂੰ ਇਹਦੇ ਬਾਰੇ ਜਿਹੜੀ ਆ ਡਿਟੇਲ ਨਾਲ ਦੱਸੋ।
ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਜੀ। ਸਾਡੀ ਅੱਜ ਦੀ ਅਹਿਮ ਮੀਟਿੰਗ ਸਾਡੀ ਸੁਸਾਇਟੀ ਪੰਜਾਬੀ ਅਧਿਆਪਕ ਅਤੇ ਭਾਸ਼ਾ ਪ੍ਰਚਾਰ ਪ੍ਰਸਾਰ ਸੁਸਾਇਟੀ ਹਰਿਆਣਾ ਰਜਿਸਟਰਡ ਅੱਜ ਸੀਨੀਅਰ ਸੈਕੰਡਰੀ ਸਕੂਲ ਕੈਥਲ ਵਿਖੇ ਹੋਈ ਦੀ ਮੀਟਿੰਗ ਵਿੱਚ ਬੜੇ ਹੀ ਜੁਝਾਰੂ ਰੂਪ ਵਿੱਚ ਸਾਥੀ ਇਕੱਠੇ ਹੋਏ ਤੇ ਉਹਨਾਂ ਸਾਰਿਆਂ ਦੀ ਹੀ ਇਹ ਮੰਗ ਹੈ ਕਿ ਪੰਜਾਬੀ ਭਾਸ਼ਾ ਨੂੰ ਹਰਿਆਣਾ ਪ੍ਰਦੇਸ਼ ਵਿੱਚ, ਹਰਿਆਣਾ ਰਾਜ ਵਿੱਚ ਜਿੰਨੇ ਵੀ ਆਪਣੇ ਪੰਜਾਬੀ ਆਪਣੇ ਸਕੂਲ ਨੇ, ਉਹਨਾਂ ਸਕੂਲਾਂ ਵਿੱਚ ਤੀਜੀ ਜਮਾਤ ਤੋਂ ਲਾਗੂ ਕੀਤਾ ਜਾਵੇ ਤੇ ਪੰਜਾਬੀ ਭਾਸ਼ਾ ਨੂੰ ਮੁੱਖ ਰੂਪ ਵਿੱਚ ਦੂਜੀ ਭਾਸ਼ਾ ਦੇ ਰੂਪ ਵਿੱਚ ਹਰਿਆਣਾ ਵਿੱਚ ਲਾਗੂ ਕੀਤਾ ਜਾਵੇ, ਇਹਦਾ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ ਤੇ JPT ਪੰਜਾਬੀ ਦੇ ਪਦ ਵੀ ਸਿਰਜਿਤ ਕਰਕੇ ਤੀਜੀ ਜਮਾਤ ਦੇ ਵਿਦਿਆਰਥੀਆਂ ਨੂੰ ਉਹ ਆਪਣੀ ਸਹੂਲਤ ਪ੍ਰਦਾਨ ਕੀਤੀ ਜਾਵੇ।
ਜਿਵੇਂ ਪਿੱਛੇ ਅਸੀਂ ਦੇਖਿਆ ਸੀਗਾ ਕਿ ਨਵੇਂ ਸਕੂਲ ਪ੍ਰਮੋਟ ਹੋਏ ਸੀਗੇ 113 ਦੇ ਕਰੀਬ, ਉਹਨਾਂ ਵਿੱਚੋਂ ਸਿਰਫ 24 ਸਕੂਲਾਂ 'ਚ ਪੰਜਾਬੀ ਦੀ ਪੋਸਟਾਂ ਦਿੱਤੀਆਂ ਗਈਆਂ ਸੀ, ਬਾਕੀ ਸਕੂਲਾਂ 'ਚ ਨਜ਼ਰਅੰਦਾਜ਼ ਕੀਤਾ ਗਿਆ ਸੀ ਪੰਜਾਬੀ ਭਾਸ਼ਾ ਨੂੰ। ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਤੇ ਉਹਦੇ ਬਾਰੇ ਤੁਸੀਂ ਕੀ ਕਰ ਰਹੇ ਹੋ?
ਸਾਡੀ ਸੁਸਾਇਟੀ ਪੰਜਾਬੀ ਅਧਿਆਪਕ ਅਤੇ ਭਾਸ਼ਾ ਪ੍ਰਚਾਰ ਸੁਸਾਇਟੀ ਇਸ ਦਾ ਸਖਤ ਸ਼ਬਦਾਂ ਵਿੱਚ ਵਿਰੋਧ ਕਰਦੀ ਹੈ, ਨਿੰਦਾ ਕਰਦੀ ਹੈ ਤੇ ਸਰਕਾਰ ਤੋਂ ਮੰਗ ਕਰਦੀ ਹੈ ਕਿ ਜਿਸ ਤਰ੍ਹਾਂ ਪਿੱਛੇ ਸਰਕਾਰ ਨੇ 124 ਸਕੂਲ ਪ੍ਰਮੋਟ ਕੀਤੇ, ਉਹਨਾਂ ਵਿੱਚ ਕੇਵਲ ਤੇ ਕੇਵਲ 20 ਸਕੂਲ ਹੀ ਅਜਿਹੇ ਸਨ ਜਿਨ੍ਹਾਂ ਵਿੱਚ ਪੰਜਾਬੀ ਪ੍ਰਵਕਤਾ ਪਦ ਸਿਰਜਿਤ ਕੀਤੇ ਗਏ, ਜਦੋਂ ਕਿ ਇਹ ਸਰਕਾਰ ਦਾ ਫਰਜ਼ ਬਣਦਾ ਸੀ ਕਿ ਪੰਜਾਬੀ ਭਾਸ਼ਾ ਹਰਿਆਣੇ ਵਿੱਚ ਦੂਜੀ ਭਾਸ਼ਾ ਹੋਣ ਦੇ ਬਾਵਜੂਦ ਇਸ ਦਾ ਕੋਈ 20 ਤੋਂ 21ਵਾਂ ਪਦ ਸਿਰਜਿਤ ਨਹੀਂ ਕੀਤਾ ਗਿਆ। ਬਹੁਤ ਸਾਰੇ ਸਾਡੇ ਸਾਥੀ ਬੇਰੁਜ਼ਗਾਰ ਘੁੰਮ ਰਹੇ ਹਨ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਅੱਗੇ ਤੋਂ ਸਰਕਾਰ ਜਦੋਂ ਵੀ ਅਜਿਹੇ ਫੈਸਲੇ ਲੈਂਦੀ ਹੈ, ਸਕੂਲ ਪ੍ਰਮੋਟ ਕਰਦੀ ਹੈ, ਉੱਥੇ ਬਰਾਬਰ ਗਿਣਤੀ ਦੇ ਵਿੱਚ ਪੰਜਾਬੀ ਪ੍ਰਵਕਤਾ ਦੇ ਪਦ ਸਿਰਜਿਤ ਕੀਤੇ ਜਾਣ ਔਰ ਪੰਜਾਬੀ ਕੈਪਟ ਕੀਤੀਆਂ ਪੋਸਟਾਂ ਨੂੰ ਖੋਲ੍ਹਿਆ ਜਾਵੇ, ਪੰਜਾਬੀ ਦੇ ਨਵੇਂ ਪਦ ਸਿਰਜਿਤ ਕੀਤੇ ਜਾਣ। ਇਹ ਸਾਡੀ ਸੁਸਾਇਟੀ ਦੀ ਮੁੱਖ ਮੰਗ ਹੈ ਤੇ ਪੁਰਜ਼ੋਰ ਅਪੀਲ ਹੈ।
ਇੱਕ ਆਖਰੀ ਸਵਾਲ ਕਿ ਪਿੱਛੇ ਆਪਾਂ ਦੇਖਿਆ ਕਿ ਹਰੇਕ ਸਬਜੈਕਟ ਦੇ ਜਿਹੜੇ ਟੀਜੀਟੀ ਸਾਥੀ ਸੀਗੇ, ਉਹਨਾਂ ਦੀ ਪ੍ਰਮੋਸ਼ਨ ਕੀਤੀ ਗਈ ਪੀਜੀਟੀ 'ਚ, ਪੰਜਾਬੀ ਸਾਥੀ ਨੂੰ ਉੱਥੇ ਨਜ਼ਰਅੰਦਾਜ਼ ਕੀਤਾ ਗਿਆ। ਇਹਨੂੰ ਲੈ ਕੇ ਤੁਸੀਂ ਕੀ ਦੇਖਦੇ ਹੋ ਤੇ ਇਹਦੇ ਬਾਰੇ ਕੀ ਪਲੈਨਿੰਗ ਹੈ ਅੱਗੇ?
ਬੜੇ ਲੰਬੇ ਸਮੇਂ ਤੋਂ ਸਾਡਾ ਸੰਗਠਨ ਇਸ ਗੱਲ ਦਾ ਵਿਰੋਧ ਕਰਦਾ ਆ ਰਿਹਾ ਹੈ ਕਿ ਜਦੋਂ ਵੀ ਪੰਜਾਬੀ ਵਿਸ਼ੇ ਦੀ ਗੱਲ ਹੁੰਦੀ ਹੈ, ਪੰਜਾਬੀ ਪੜ੍ਹਨ ਵਾਲੇ ਵਿਦਿਆਰਥੀਆਂ ਦੀ ਗੱਲ ਹੁੰਦੀ ਹੈ, ਪੰਜਾਬੀ C&B ਤੋਂ ਟੀਜੀਟੀ, ਟੀਜੀਟੀ ਤੋਂ ਪੀਜੀਟੀ ਦੀ ਉੱਨਤੀ ਦੀ ਗੱਲ ਹੁੰਦੀ ਹੈ, ਉਦੋਂ ਹਮੇਸ਼ਾ ਹੀ ਸਰਕਾਰ ਵੱਲੋਂ ਪੰਜਾਬੀ ਅਧਿਆਪਕਾਂ ਤੇ ਪੰਜਾਬੀ ਪੜ੍ਹਨ ਵਾਲੇ ਬੱਚਿਆਂ ਦੀਆਂ ਸਮੱਸਿਆਵਾਂ ਨੂੰ ਦਰਕਿਨਾਰ ਕੀਤਾ ਜਾਂਦਾ ਹੈ। ਤੇ ਹੁਣ ਪਿੱਛੇ ਸਰਕਾਰ ਨੇ ਲਗਭਗ ਹਰ ਵਿਸ਼ੇ ਦੀ ਪ੍ਰਮੋਸ਼ਨ ਕੀਤੀ, ਜਦੋਂ ਕਿ ਪੰਜਾਬੀ ਵਿਸ਼ੇ ਦੀ ਕੋਈ ਗਿਣਤੀ ਮਿਣਤੀ, ਕੋਈ ਐਡਵਰਟਾਈਜ਼ਮੈਂਟ ਨਹੀਂ ਕੀਤੀ ਗਈ। ਅਸੀਂ ਆਪਣੀ ਸੁਸਾਇਟੀ ਦੇ ਮਾਧਿਅਮ ਰਾਹੀਂ ਹਰਿਆਣਾ ਸਰਕਾਰ ਨੂੰ ਅਪੀਲ ਕਰਦੇ ਹਾਂ ਔਰ ਪੁਰਜ਼ੋਰ ਮੰਗ ਕਰਦੇ ਹਾਂ, ਅੱਗੇ ਤੋਂ ਪੰਜਾਬੀ ਵਿਸ਼ੇ ਦੇ ਜਦੋਂ ਵੀ ਕੋਈ ਐਡਵਰਟਾਈਜ਼ਮੈਂਟ ਕੀਤੀ ਜਾਂਦੀ, ਵਿਗਿਆਪਨ ਦਿੱਤਾ ਜਾਂਦਾ ਹੈ, ਕੋਈ ਨਵੀਂ ਭਰਤੀ ਕੀਤੀ ਜਾਂਦੀ ਹੈ, ਉਸ ਦੇ ਨਾਲ ਪੰਜਾਬੀ ਪ੍ਰਵਕਤਾ ਦੇ, ਪੰਜਾਬੀ ਟੀਜੀਟੀ ਦੇ ਔਰ ਹੋਰ ਪੰਜਾਬੀ ਦੇ ਬਣਦੀਆਂ ਜੋ ਸਮੱਸਿਆਵਾਂ, ਉਹਨਾਂ ਨੂੰ ਨਾਲ ਦੇ ਨਾਲ ਹੱਲ ਕੀਤਾ ਜਾਵੇ ਤੇ ਨਵੇਂ ਪਦ ਸਿਰਜਣ ਕੀਤੇ ਜਾਣ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਰ। ਸੋ ਇਹ ਸਨ ਸਾਡੇ ਜ਼ਿਲ੍ਹਾ ਪ੍ਰਧਾਨ, ਸੌਰੀ, ਸੂਬਾ ਪ੍ਰਧਾਨ ਇੰਦਰਜੀਤ ਸਿੰਘ ਭੱਟੀ ਜੀ। ਹੁਣ ਅਸੀਂ ਇਸ ਜਿਹੜੀ ਸਾਡੀ ਸੁਸਾਇਟੀ ਹੈ, ਇਸ ਦੇ ਜਿਹੜੇ ਬਾਬਾ ਬੋਹੜ ਹਨ, ਜਿਨ੍ਹਾਂ ਨੇ ਇਸ ਸੰਗਠਨ ਦਾ ਬੂਟਾ ਲਾਇਆ ਸੀਗਾ, ਉਹਨਾਂ ਨੂੰ ਵੀ ਇੱਕ ਗੁਜ਼ਾਰਿਸ਼ ਹੈ ਕਿ ਤੁਸੀਂ ਵੀ ਕੋਈ ਸੁਨੇਹਾ ਦੇਣਾ ਚਾਹੋਗੇ ਪੰਜਾਬੀ ਮਾਂ ਬੋਲੀ ਦੇ ਲਈ ਬੱਚਿਆਂ ਨੂੰ ਜਾਂ ਅਧਿਆਪਕਾਂ ਨੂੰ?
ਅੱਜ ਅਸੀਂ ਪੰਜਾਬੀ ਬੋਲੀ, ਪੰਜਾਬੀ ਭਾਸ਼ਾ ਦੇ ਪ੍ਰਚਾਰ ਪ੍ਰਸਾਰ ਵਾਸਤੇ ਹਰਿਆਣਾ ਪ੍ਰਾਂਤ ਅੰਦਰ, ਜਿਸ ਨੂੰ ਕਿ ਸਰਕਾਰੀ ਤੌਰ ਤੇ ਪੰਜਾਬੀ ਨੂੰ ਦੂਜੀ ਭਾਸ਼ਾ ਦਾ ਦਰਜਾ ਦਿੱਤਾ ਗਿਆ ਹੈ, ਪਰ ਅਮਲੀ ਜਾਮਾ ਅਜੇ ਤੱਕ ਨਹੀਂ ਪਹਿਨਾਇਆ ਗਿਆ। ਇਹ ਸਾਡੀ ਜੱਦੋਜਹਿਦ ਹੈ ਕਾਫੀ ਚਿਰ ਤੋਂ ਕਿ ਅਸੀਂ ਪੰਜਾਬੀ ਨੂੰ ਹਰਿਆਣਾ ਪ੍ਰਾਂਤ ਅੰਦਰ ਬਣਦਾ ਉਹਦਾ ਮਾਣ ਸਨਮਾਨ ਦਿਵਾਉਣਾ ਹੈ। ਤੇ ਉਸ ਵਾਸਤੇ ਸਭ ਤੋਂ ਵੱਡੀ ਜਿਹੜੀ ਚੀਜ਼ ਹੈ, ਉਹ ਪੰਜਾਬੀ ਭਾਸ਼ਾ ਨੂੰ ਪ੍ਰਾਇਮਰੀ ਪੱਧਰ ਤੋਂ, ਕਿਉਂਕਿ ਜਿਹੜੀ ਨਵੀਂ ਸਿੱਖਿਆ ਨੀਤੀ ਹੈ 2020 ਦੀ, ਜਿਹਦਾ ਬੜਾ ਤੇ ਜ਼ੋਰ ਸ਼ੋਰ, ਉਹਨਾਂ ਵਾਸਤੇ ਜੇਬੀਟੀ ਪੰਜਾਬੀ ਭਰਤੀ ਵੀ ਕੀਤੀ ਜਾ ਸਕਦੀ ਹੈ। ਅੱਜ ਦੇ ਦਿਹਾੜੇ ਅਸੀਂ ਇਸ ਚੀਜ਼ ਤੇ ਜ਼ੋਰ ਦਿੰਦੇ ਹਾਂ ਔਰ ਸਰਕਾਰ ਤੋਂ ਮੰਗ ਕਰਨੇ ਹਾਂ ਕਿ ਸਾਡੀ ਇਹ ਜਿਹੜੀ ਮੰਗ ਹੈ, ਇਹਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਏ।
ਬਹੁਤ ਬਹੁਤ ਧੰਨਵਾਦ ਸਰ। ਸੋ ਇਹ ਸਨ ਸਾਡੇ ਸੂਬਾ ਪ੍ਰਧਾਨ ਔਰ ਸਾਡੇ ਜਿਹੜੇ Punjabi Adhyapak ate Bhasha Parchar Parsar Society ਦੇ ਜਿਹੜੇ ਬਾਬਾ ਬੋਹੜ। ਸੋ ਇਹਨਾਂ ਨਾਲ ਅਸੀਂ ਹੁਣ ਗੱਲ ਕਰ ਰਹੇ ਸੀਗੇ। ਸੋ ਤੁਸੀਂ ਵੀ ਜੇਕਰ ਪੰਜਾਬੀ ਮਾਤ ਭਾਸ਼ਾ ਨੂੰ ਪਿਆਰ ਕਰਦੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਇਸ ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰੋ ਜੀ। ਧੰਨਵਾਦ।